ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਜੀ ਮੱਕੀ ਦੀ ਬਿਜਾਈ ਕਰਨ ਤੇਰਾਂ ਅਠਾਹਠ ਬੀਜ ਦੀ, ਤੇ ਬਾਕੀ ਸਾਢੇ ਅੱਠ ਕਿੱਲਿਆਂ ਦਾ ਪਲਾਟ ਆ ਆਪਣਾ। ਬਾਗੀ ਮਸ਼ੀਨ ਲਾਉਨੇ ਆ ਪਹਿਲਾ ਗੇੜਾ, ਤੇ ਬਾਕੀ ਦੇਖਦੇ ਆ ਬੈੱਡ ਬੁੱਡ ਕਿੱਦਾਂ ਬਣਦੇ ਨੇ। ਬਾਕੀ ਜ਼ਮੀਨ 'ਚ ਡਲੀ ਰਹਿ ਗਈ ਡਾਕਰ ਜ਼ਮੀਨ ਕਰਕੇ। ਬਾਕੀ ਦੇਖੋ ਬੈੱਡ ਇਦਾਂ ਦੇ ਬਣਦੇ ਨੇ, ਪੂਰੇ ਵਧੀਆ ਬਣਦੇ ਨੇ ਤੇ ਡੂੰਘੀਆਂ ਨੇ ਖਾਲੀਆਂ ਵੀ। ਇਧਰੋਂ ਆਪਾਂ ਤਾਂ ਬੀਜਣ ਲੱਗੇ ਆ, ਸਾਰੀਆਂ ਸਾਰੇ ਬੈੱਡ ਸਿੱਧੇ ਨਿਕਲਣਗੇ ਸਾਰੇ ਖੇਤ ਦੇ, ਤੇ ਜਿਹੜੀ ਮਾੜੀ ਮੋਟੀ ਕਾਣ ਹੋਊਗੀ ਉਹ ਪਰਲੇ ਪਾਸੇ ਨਿਕਲ ਜੂਗੀ ਜਾ ਕੇ ਖਾਲ ਦੇ ਨਾਲ। ਬਾਕੀ ਬੀ ਪਾ ਰਹੇ ਹਾਂ ਆਪਾਂ ਸਵਾ ਅੱਠ ਇੰਚ ਤੇ, ਦਿਖਾਉਨੇ ਆ ਵੀ ਕਿੰਨੀ ਕੁ ਦੂਰ ਪਿਆ ਏ। ਆ ਦੇਖੋ, ਇੰਨੀ ਕੁ ਦੂਰ ਪਾ ਰਹੇ ਹਾਂ। ਭਾਈ ਹੇਠਾਂ ਪਾ ਰਹੇ ਹਾਂ ਪਟਾਸ, ਤੇ ਬਾਕੀ ਯਾਰਾ ਮੀਲਾ ਕੰਪਲੈਕਸ ਤੇ ਦਾਣੇਦਾਰ ਹੈ ਇਹ। ਇਹਦਾ ਛਿੱਟਾ ਦੇ ਦੇਣਾ ਹੇਠਾਂ, ਇਹ ਤਾਂ ਵਿੱਚੇ ਪਾ ਦਾਂਗੇ ਮਸ਼ੀਨ ਦੇ ਡਾਈ ਦੇ ਨਾਲ। ਤੇ ਬਾਕੀ ਪਟਾਸ ਦਾ ਛਿੱਟਾ ਦੇਣ ਲੱਗਿਆ ਮੁਲਾਜ਼ਮ। ਇਹ ਆਪਣੇ ਕੋਲ ਪਿਆ ਦੀ ਆਲੂਆਂ ਦੇ ਟਾਈਮ ਦਾ ਬਚਦਾ, ਫਿਰ ਰੱਖਣਾ ਕਾਹਨੂੰ ਆ, ਵੀ ਛਿੱਟੇ ਹੀ ਦੇ ਦਿੰਦੇ ਆ। ਆਹ ਖੇਤ ਚੋਂ ਥੋੜੀ ਜਿਹੀ ਮਿੱਟੀ ਚੱਕੀ ਹੋਈ ਆ, ਇਹ 'ਚ ਦੇ ਦਿੰਦੇ ਆ ਛਿੱਟਾ ਜਿੰਨਾ ਕੁ ਹੈਗਾ ਏ। ਬਾਕੀ ਚੱਲਦੀ ਆ ਬਿਜਾਈ, ਉਹ ਚੱਲਦਾ ਪਰੇ ਟਰੈਕਟਰ ਸਾਈਡਾਂ ਲਾ ਰਿਹਾ। ਬਾਕੀ ਬੀ ਪੈ ਰਿਹਾ, ਸਵਾ ਅੱਠ ਕਿਲੋ ਪੈ ਰਿਹਾ ਕਿੱਲੇ ਦਾ। ਬਾਕੀ ਬੀ ਵਾਲੀ ਥੈਲੀ ਵੀ ਦਿਖਾ ਦਿੰਦੇ ਆ ਤੁਹਾਨੂੰ ਵੀ ਕਿਹੜਾ ਬੀ ਪਾ ਰਹੇ ਹਾਂ। ਐਤਕੀ ਪਹਿਲੀ ਵਾਰੇ ਲਾਇਆ ਆਪਾਂ ਇਹ ਬੀ ਮੱਕੀ ਦਾ ਤੇਰਾਂ ਅਠਾਹਠ। ਹਲਾਂ ਨਾਲ ਲਾ ਦਾਂਗੇ ਸਾਈਡਾਂ ਦੇ ਗੇੜੇ, ਸਾਈਡਾਂ ਦੇ ਟਰੈਕਟਰ ਮੁੜਨ ਕਾਰਨ ਹੋ ਜਾਂਦਾ ਕੈੜਾ। ਹਲ ਆਪਾਂ ਤਾਂ ਹੀ ਲਿਆਏ ਤੀ, ਤੇ ਨਾਲੇ ਡਾਈ ਆ ਗਿਆ ਤੀ ਹਲਾਂ ਦੇ ਉੱਪਰ। ਤੇ ਬਾਕੀ ਬੇਲ ਬਣਾਉਂਦੇ ਆ ਪਰਸੋਂ ਨੂੰ ਚਿਪਸੋਂ ਨਾਲ ਬੰਨ ਦੀ। ਤੇ ਦੂਜੀ ਮੋਟਰ ਤੇ ਚੱਲਦੀ ਆ ਪਟਾਈ ਐਲ ਆਰ ਦੀ। ਤੇ ਮੌਸਮ ਹੋ ਗਿਆ ਖਰਾਬ, ਬੱਦਲਬਾਈ ਜੀ ਹੋਈ ਹੋਈ ਆ, ਮੀਂਹ ਦਿਖਾਉਂਦਾ ਉੱਨੀ ਤਰੀਕ ਦਾ।
ਬਾਕੀ ਬੈੱਡ ਵਧੀਆ ਬਣਦੇ ਨੇ। ਥੋੜ੍ਹੀ ਜਿਹੀ ਜ਼ਮੀਨ 'ਚ ਡਲੀ ਰਹਿ ਗਈ, ਗਿੱਲੀ ਜ਼ਮੀਨ ਕਰਕੇ ਡਲੀ ਪੈ ਗਈ ਜ਼ਮੀਨ 'ਚ। ਰੂਟਾਵੀਟਰ ਵੀ ਮਾਰਿਆ ਤੀ, ਰੂਟਾਵੀਟਰ ਨੇ ਪੱਕੀ ਡਲੀ ਨਹੀਂ ਭੰਨੀ ਹੈਗੀ। ਬਾਕੀ ਵਧੀਆ ਬਣਦੇ ਨੇ ਬੈੱਡ ਪੂਰੇ। ਦੇਖੋ, ਜਿਹੜੀ ਪੱਕੀ ਡਲੀ ਆ ਉਹੀ ਚਮਕਦੀ ਆ। ਤੇ ਗੇੜਾ ਬਹੁਤ ਲੰਬਾ ਹੈ ਜ਼ਿਆਦਾ, ਉਹ ਪਰੇ ਤੱਕ ਆ। ਮੱਕੀ ਬੀਜੀ ਜੀ ਆਪਾਂ ਤੇ ਤੇਰਾਂ ਅਠਾਹਠ ਨਿੱਜੀ ਬਿੱਟੂ ਵਾਲਿਆਂ ਦੀ ਹਾਈਬ੍ਰਿਡ ਬੀ ਆ ਇਹ। ਸਾਈਡਾਂ ਦੇ ਆਪਾਂ ਗੇੜੇ ਲਾ ਦਿੰਦੇ ਆ ਜੀ ਹਲਾਂ ਨਾਲ, ਵੀ ਸਾਈਡਾਂ ਕੈੜੀਆਂ ਹੋ ਜਾਂਦੀਆਂ ਨੇ ਜਾਂ ਟਰੈਕਟਰ ਮੁੜਦਾ ਏ, ਇਸੇ ਕਰਕੇ ਹਲਾਂ ਨਾਲ ਗੇੜੇ ਲਾਉਂਦੇ ਆ। ਤਿੰਨ ਗੇੜੇ ਲਾ ਦਿੰਦੇ ਆ, ਇਹਦੇ ਆਪਾਂ ਪੰਜ ਬੈੱਡ ਬਣਾਉਂਦੇ ਆ ਸਾਈਡਾਂ ਤੇ। ਖੇਤ 'ਚ ਕਾਣ ਬਹੁਤ ਜ਼ਿਆਦਾ ਏ, ਇਹਦੇ ਕਰਕੇ ਤਿੰਨ ਚਾਰ ਸਾਈਡਾਂ ਬਣਦੀਆਂ ਨੇ। ਬਾਕੀ ਇੱਧਰਲਾ ਪਲਾਟ ਰਹਿ ਗਿਆ ਆਪਣਾ ਬਿਜਾਈ ਤੋਂ। ਆਹ ਖੇਤ ਦਾ ਨਿਬੜ ਚੱਲਿਆ ਕੰਮ। ਅੱਠ ਸੌ ਤਰਤਾਲੀ ਫੋਰ ਬਾਈ ਫੋਰ। ਬਾਕੀ ਆਹ ਪਿਆ ਆਪਣਾ ਆਲੂ ਗਰਾ ਲਾਇਆ ਸਟੈਨੇ ਦਾ, ਤੇ ਤਰਪਾਲ ਲਾਤੀ ਤੀ ਪਹਿਲਾਂ ਪਾਈ ਹੋਈ ਤੀ ਮੀਂਹ ਕਰਕੇ। ਤੇ ਬਾਕੀ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਪਰਾਲੀ ਹੋਰ ਪਵਾਵਾਂਗੇ ਬੰਦਿਆਂ ਤੋਂ।
ਲੱਗ ਗਈ ਇੱਧਰਲੇ ਪਲਾਟ 'ਚ ਬਿਜਾਈ ਕਰਨ ਮੱਕੀ ਦੀ, ਤੇ ਬੈੱਡ ਵਧੀਆ ਬਣਦਾ। ਇੱਧਰਲਾ ਖੇਤ ਸੁੱਕਾ ਦੀ, ਉਹਦੇ ਕਰਕੇ ਥੋੜ੍ਹੀ ਡਲੀ ਵੀ ਘੱਟ ਆ। ਦੇਖੋ, ਪੂਰਾ ਵਧੀਆ ਬਣ ਰਿਹਾ। ਤੇ ਫਿਰ ਬਿਜਾਈ ਤੋਂ ਬਾਅਦ ਲਵਾਉਂਦੇ ਆ ਖੂੰਜੇ ਖਾਂਜੇ ਜੇ, ਤੇ ਬਾਕੀ ਖਾਲੀਆਂ ਕੱਢਦੇ ਆ। ਖਾਲੀਆਂ ਕੱਢ ਕੇ ਉੱਨੀ ਤਰੀਕ ਦਾ ਮੀਂਹ ਦੱਸਿਆ ਹੋਇਆ, ਮੌਸਮ ਦੇ ਹਿਸਾਬ ਨਾਲ ਦੇਖ ਕੇ ਫਿਰ ਪਾਣੀ ਲਾਵਾਂਗੇ। ਬਾਕੀ ਰਹਿ ਗਿਆ ਦੋ ਕੁ ਘੰਟੇ ਹੋਰ ਲੱਗਣਗੇ। ਤੇ ਉਧਰ ਕਣਕ ਨੂੰ ਆਪਣੀ ਨੂੰ ਪਾਣੀ ਵੀ ਚੱਲਦਾ ਏ, ਤੇ ਉਧਰ ਲੱਗ ਗਿਆ ਮੱਕੀ ਨੂੰ ਪਾਣੀ। ਕੱਢਤੀਆਂ ਜੀ ਖਾਲੀਆਂ ਆਪਾਂ ਇੱਧਰਲੇ ਪਲਾਟ 'ਚ, ਤੇ ਇਹ 'ਚ ਪਾਤੀਆਂ ਆਪਾਂ ਚਾਰ ਖਾਲੀਆਂ ਪਾਤੀਆਂ। ਥੋੜ੍ਹੇ ਜਿਹੇ ਬੜੀ ਰੱਖੇ ਨੇ ਕਿਆਰੇ, ਫਿਰ ਭਰਨਾ ਸੌਖਾ ਏ। ਬਾਹਲੀਆਂ ਖਾਲੀਆਂ ਪਾ ਕੇ ਵੀ ਕੋਈ ਫਾਇਦਾ ਨਹੀਂ। ਆਪਾਂ ਖਾਲੀਆਂ ਪਾਉਂਦੇ ਹੁੰਦੇ ਆ ਉੱਥੇ ਜਿੱਥੇ ਮੰਨ ਲਓ ਜੀਰੀ ਵਾਲੀ ਵੱਟ ਹੁੰਦੀ ਆ। ਬਾਈ ਚਾਂਸ ਮੱਕੀ ਦੀ ਵਢਾਈ ਵੇਲੇ ਮੀਂਹ ਮੂੰਹ ਪੈਣ ਲੱਗ ਜਾਂਦੇ ਨੇ, ਫਿਰ ਮੱਕੀ ਵੱਢੇ ਤੋਂ ਬਾਅਦ ਫਿਰ ਵੱਟ ਪਾਉਣ ਦਾ ਟਾਈਮ ਰਹਿੰਦਾ ਨਹੀਂ ਗਿੱਲੇ 'ਚ। ਫਿਰ ਇਹ 'ਚੋਂ ਇੱਕ ਵੱਟ ਰੱਖ ਲਈਦੀ ਆ ਖਾਲ ਵਾਲੇ 'ਚੋਂ। ਬਾਕੀ ਬਿਜਾਈ ਵੀ ਚੱਲਦੀ ਆ ਉੱਧਰਲੇ ਖੇਤ 'ਚ, ਫਿਰ ਉੱਧਰ ਵੀ ਕੱਢਦੇ ਆ ਖਾਲ। ਇਹ 'ਚ ਪਾਵਾਂਗੇ ਖਾਲ ਆਪਾਂ, ਇਹ 'ਚ ਵੀ ਉਹੀ ਤਿੰਨ ਚਾਰ ਕੁ ਖਾਲ ਪੈ ਜਾਣੇ ਨੇ। ਬਾਕੀ ਨਿਬੜ ਚੱਲਿਆ ਖੇਤ ਦਾ ਵੀ, ਬਸ ਸਾਈਡਾਂ ਸੂਡਾਂ ਵਾਲੇ ਗੇੜੇ ਰਹਿ ਗਏ ਲਾਉਣ ਤੋਂ। ਬਾਕੀ ਹਲੇ ਇਹ ਗੰਨੇ ਦੀ ਪਰਚੀ ਆਪਣੇ ਕੋਲ ਆਈ ਨਹੀਂ, ਪੁੱਛਦੇ ਆ ਮਿੱਲ ਵਾਲਿਆਂ ਨੂੰ ਫੋਨ ਕਰਕੇ ਵੀ ਕਦੋਂ ਦੇਣਗੇ। ਤੇ ਹਲੇ ਖੜਾ ਏ ਤਿੰਨ ਤਿੰਨ ਕਿੱਲਿਆਂ ਦਾ ਗੇੜ ਗੰਨੇ ਦਾ ਵੱਢਣ ਤੋਂ। ਬੀਜ ਵਾਲਾ ਆਲੂ ਕਰਨ ਲੱਗ ਗਏ ਜੀ ਲੋਡ। ਕੱਲ੍ਹ ਨੂੰ ਲੈ ਕੇ ਜਾਵਾਂਗੇ ਇਹਨੂੰ ਗ੍ਰੇਡਰ ਤੇ, ਤੇ ਉੱਥੇ ਪੈਂਤੀ ਤੇ ਪੰਤਾਲੀ ਐਮ ਐਮ ਦਾ ਆਲੂ ਕੱਢ ਕੇ ਫਿਰ ਸਟੋਰ ਲਾਵਾਂਗੇ। ਬਾਕੀ ਚੱਲਦੀ ਆ ਲੋਡਿੰਗ, ਲੱਗੇ ਹੋਏ ਨੇ ਬੰਦੇ। ਤੇ ਮੱਕੀ ਦੇ ਕੋਇਆਂ ਦਾ ਕੰਮ ਵੀ ਚੱਲਦਾ। ਬਾਕੀ ਪਾਣੀ ਕਰਾਂਗੇ, ਲਾਵਾਂਗੇ ਪਰਸੋਂ ਨੂੰ।
ਜੀ। ਪਹੁੰਚ ਗਏ ਸਟੋਰ 'ਚ ਜੀ, ਕਰਾਉਂਦੇ ਆ ਮਾਲ ਗ੍ਰੇਡਰ ਆਪਣਾ ਜਿਹੜਾ ਬੀਜ ਵਾਲਾ ਆਲੂ ਆ। ਲਿਆਏ ਟਰਾਲੀ, ਮੂਹਰਲੀ ਟਰਾਲੀ ਵੀ ਆਪਣੀ ਉਹ ਖੜੀ ਆ, ਇਹ ਦੂਈ ਮੋਟਰ ਤੇ ਪਿਆ ਦੀ ਮਾਲ। ਤੇ ਮੂਹਰੇ ਇੱਕ ਟਰਾਲੀ ਆ, ਉਹ ਵੀ ਆਪਣੇ ਪਿੰਡ ਦੇ ਮੁੰਡੇ ਦੀ ਉਹ ਆ, ਖਾਲੀ ਹੋ ਚੱਲੀ ਉਹ ਵੀ। ਫਿਰ ਆਹ ਟਰਾਲੀ ਲਾਉਂਦੇ ਆ ਤੇ ਉਦੋਂ ਬਾਅਦ ਫਿਰ ਆਹ ਲਾ ਕੇ ਫਿਰ ਕਰਵਾਉਂਦੇ ਆ ਗ੍ਰੇਡਰ। ਬਾਕੀ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ।